ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। PM Modi Paris ਤੇ America ਦੌਰੇ ਲਈ ਰਵਾਨਾ, Trump ਨਾਲ ਮੁਲਾਕਾਤ ਕਰਨ ਤੇ ਕਿਹਾ ਹਾਂ ਬੇਹੱਦ ਉਤਸ਼ਾਹਿਤ। ਡੋਨਾਲਡ Trump ਨੇ ਕੀਤੇ ਦਸਤਖਤ, ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ ਰੱਖਿਆ America ਦੀ ਖਾੜੀ। ਗਾਜ਼ਾ ਪੱਟੀ ਨੂੰ ਲੈ ਕੇ ਡੋਨਾਲਡ Trump ਨੇ ਲਿਆ ਅਹਿਮ ਫੈਸਲਾ, ਗਾਜ਼ਾ ਪੱਟੀ ਹਥਿਆ ਕੇ ਕਰਨਗੇ ਅਹਿਮ ਕਾਰਵਾਈ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਰਾਂਸ ਅਤੇ America ਦੌਰੇ ਲਈ ਰਵਾਨਾ ਹੋ ਚੁੱਕੇ ਨੇ। 2 ਦਿਨਾਂ ਫਰਾਂਸ ਤੇ 2 ਦਿਨਾਂ America ਦੌਰਾ ਤੈਅ ਕਰਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹ Trump ਨੂੰ ਮਿਲਣ ਵਾਸਤੇ ਬੇਹੱਦ ਉਤਸ਼ਾਹਿਤ ਨੇ ਤੇ ਭਾਈਵਾਲੀ ਨੂੰ ਉਤਸ਼ਾਹਿਤ ਕਰਨਾ ਏਜੰਡੇ ਦੇ ਉੱਤੇ ਹੈ। ਮੰਨਿਆ ਜਾ ਰਿਹਾ ਹੈ ਕਿ ਜੋ ਹਾਲ ਹੀ ਦੇ ਵਿੱਚ America ਨੇ ਭਾਰਤੀਆਂ ਨੂੰ deport ਕੀਤਾ ਹੈ, ਇਸ ਮੁੱਦੇ ਦੇ ਉੱਤੇ ਵੀ ਚਰਚਾ ਹੋ ਸਕਦੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਰਾਂਸ ਅਤੇ America ਦੇ ਆਪਣੇ ਦੌਰੇ ਲਈ ਰਵਾਨਾ ਹੋ ਗਏ ਨੇ। ਪ੍ਰਧਾਨ ਮੰਤਰੀ ਦਾ ਇਹ ਦੌਰਾ 10 ਤੋਂ 14 ਫਰਵਰੀ ਤੱਕ ਹੈ। ਉਹ ਅੱਜ ਤੇ ਕੱਲ ਫਰਾਂਸ ਦੇ ਦੌਰੇ ਤੇ ਰਹਿਣਗੇ। ਇਸ ਤੋਂ ਬਾਅਦ ਉਹ 12 ਤੇ 13 ਫਰਵਰੀ ਨੂੰ America ਦੇ ਦੌਰੇ ਤੇ ਹੋਣਗੇ। ਇਸ ਬਾਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਹੈ ਕਿ ਰਾਸ਼ਟਰਪਤੀ ਮੈਕਰੋਨ ਦੇ ਸੱਦੇ ਤੇ ਮੈਂ 10 ਤੇ 12 ਫਰਵਰੀ ਤੱਕ ਫਰਾਂਸ ਦਾ ਦੌਰਾ ਕਰਾਂਗਾ। ਮੈਨੂੰ ਪੈਰਿਸ 'ਚ ਹੋਣ ਵਾਲੇ AI ਸੰਮੇਲਨ ਦੀ ਸਹਿ ਪ੍ਰਧਾਨਗੀ ਕਰਨ ਦੀ ਉਮੀਦ ਹੈ। ਫਰਾਂਸ ਤੋਂ ਮੈਂ ਰਾਸ਼ਟਰਪਤੀ ਡੋਨਾਲਡ Trump ਦੇ ਸੱਦੇ ਤੇ America ਦੇ 2 ਦਿਨਾਂ ਦੌਰੇ ਤੇ ਜਾ ਰਿਹਾ ਹਾਂ। ਮੈਨੂੰ ਰਾਸ਼ਟਰਪਤੀ Trump ਨਾਲ ਮੁਲਾਕਾਤ ਕਰਨ ਦੀ ਉਮੀਦ ਹੈ। ਉਸ ਦੇ ਪਹਿਲੇ ਕਾਰਜਕਾਲ ਵਿੱਚ ਉਸ ਦੇ ਨਾਲ ਕੰਮ ਕਰਨਾ ਇੱਕ ਵਧੀਆ ਅਨੁਭਵ ਸੀ। ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹ ਮਾਰਸੇਲੀ ਸ਼ਹਿਰ ਵਿੱਚ ਫਰਾਂਸ ਵਿੱਚ ਪਹਿਲੇ ਭਾਰਤੀ ਕੌਂਸੂਲੇਟ ਦਾ ਉਦਘਾਟਨ ਕਰਨਗੇ ਅਤੇ ਅੰਤਰਰਾਸ਼ਟਰੀ ਥਰਮੋਨਿਊਕਲੀਅਰ ਪ੍ਰਯੋਗਾਤਮਕ ਰਿਐਕਟਰ ਪ੍ਰੋਜੈਕਟ ਦਾ ਦੌਰਾ ਕਰਨਗੇ। ਇਸ ਦੇ ਨਾਲ ਹੀ ਉਹ ਮਜ਼ਾਰਗਸ ਯੁੱਧ ਕਬਰਸਤਾਨ ਵਿਖੇ ਪਹਿਲੇ ਤੇ ਦੂਜੇ ਵਿਸ਼ਵ ਯੁੱਧ ਦੌਰਾਨ ਸ਼ਹੀਦ ਹੋਏ ਭਾਰਤੀ ਸੈਨਿਕਾਂ ਨੂੰ ਵੀ ਸ਼ਰਧਾਂਜਲੀ ਦੇਣਗੇ। ਉਹਨਾਂ ਨੇ ਆਪਣੀ ਫੇਰੀ ਨੂੰ ਭਾਰਤ America ਸੰਬੰਧਾਂ ਨੂੰ ਮਜ਼ਬੂਤ ਕਰਨ ਦਾ ਇੱਕ ਮਹੱਤਵਪੂਰਨ ਮੌਕਾ ਦੱਸਿਆ ਹੈ। ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਵਿਚਾਲੇ ਭਾਈਵਾਲੀ ਨੂੰ ਉਤਸ਼ਾਹਿਤ ਕਰਨਾ ਉਹਨਾਂ ਦੀ ਅਮਰੀਕੀ ਯਾਤਰਾ ਦੌਰਾਨ ਏਜੰਡੇ 'ਚ ਸ਼ਾਮਿਲ ਕੀਤਾ ਜਾਵੇਗਾ। ਉਹ ਸ਼ਾਮ ਨੂੰ ਫਰਾਂਸ ਪਹੁੰਚ ਜਾਣਗੇ। ਇਹ ਉਹਨਾਂ ਦੀ ਫਰਾਂਸ ਦੀ 8ਵੀਂ ਫੇਰੀ ਹੈ। ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹ ਪਹਿਲੀ ਵਾਰ ਫਰਾਂਸ ਜਾ ਰਹੇ ਨੇ। ਪ੍ਰਧਾਨ ਮੰਤਰੀ ਆਖਰੀ ਵਾਰ 2023 ਦੇ ਵਿੱਚ ਰਾਸ਼ਟਰੀ ਦਿਵਸ ਸਮਾਗਮ 'ਚ ਸ਼ਾਮਲ ਹੋਣ ਲਈ ਫਰਾਂਸ ਗਏ ਸਨ। ਫਰਾਂਸ ਸਰਕਾਰ ਨੇ ਪ੍ਰਧਾਨ ਮੰਤਰੀ ਦੇ ਸਨਮਾਨ 'ਚ 10 ਫਰਵਰੀ ਨੂੰ ਮਸ਼ਹੂਰ ਐਲਸੀ ਪੈਲੇਸ ਦੇ ਵਿਖੇ ਇੱਕ VVIP dinner ਦਾ ਆਯੋਜਨ ਕੀਤਾ ਹੈ, ਜੋ ਰਾਤ ਸਰਕਾਰੀ ਡਿਨਰ 'ਚ ਸ਼ਾਮਿਲ ਹੋਣਗੇ। ਇਸ ਵਿੱਚ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਸਣੇ ਕੁਝ ਹੋਰ ਦੇਸ਼ਾਂ ਦੇ ਨੇਤਾ ਵੀ ਮੌਜੂਦ ਰਹਿਣਗੇ। 11 ਫਰਵਰੀ ਨੂੰ ਪ੍ਰਧਾਨ ਮੰਤਰੀ ਪੈਰਿਸ ਦੇ ਗ੍ਰੈਂਡ ਪੈਲੇਸ ਵਿਖੇ ਰਾਸ਼ਟਰਪਤੀ ਮੈਕਰੋਨ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ ਐਕਸ਼ਨ ਸਮਿਟ 2025 ਦੀ ਸਹਿ ਪ੍ਰਧਾਨਗੀ ਕਰਨਗੇ। ਇਹ ਸਿਖਰ ਸੰਮੇਲਨ 2023 ਵਿੱਚ ਬ੍ਰਿਟੇਨ ਅਤੇ 2024 ਵਿੱਚ ਦੱਖਣੀ ਕੋਰੀਆ 'ਚ ਹੋਇਆ ਸੀ। ਸੰਮੇਲਨ 'ਚ AI ਦੀ ਜ਼ਿੰਮੇਵਾਰੀ ਵਰਤੋਂ ਤੇ ਚਰਚਾ ਕੀਤੀ ਜਾਵੇਗੀ ਤਾਂ ਜੋ ਇਹ ਲੋਕਾਂ ਦੀ ਭਲਾਈ ਲਈ ਲਾਭਦਾਇਕ ਹੋ ਸਕੇ ਤੇ ਇਸ ਦੇ ਜ਼ੋਖਮਾਂ ਨੂੰ ਕੰਟਰੋਲ ਕੀਤਾ ਜਾ ਸਕੇ। ਇਸ ਦੌਰਾਨ ਵਿਸ਼ਵ ਰਾਜਨੀਤੀ ਤੇ ਵੀ ਚਰਚਾ ਕੀਤੀ ਜਾ ਸਕਦੀ ਹੈ। ਪ੍ਰਧਾਨ ਮੰਤਰੀ ਮੋਦੀ ਫਰਾਂਸ ਦੇ ਉਦਯੋਗਪਤੀਆਂ ਨੂੰ ਵੀ ਮਿਲ ਸਕਦੇ ਨੇ।
ਸਹੁੰ ਚੁੱਕਣ ਤੋਂ ਪਹਿਲਾਂ ਡੋਨਾਲਡ Trump ਨੇ ਐਲਾਨ ਕੀਤਾ ਸੀ ਕਿ ਉਹ ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ America ਦੀ ਖਾੜੀ ਰੱਖਣਗੇ ਤੇ ਆਪਣੇ ਸ਼ਬਦਾਂ ਦੇ ਉੱਤੇ, ਐਲਾਨ ਦੇ ਉੱਤੇ ਬਖੂਬੀ ਖਰੇ ਉਤਰੇ ਨੇ ਰਾਸ਼ਟਰਪਤੀ ਡੋਨਾਲਡ Trump. ਡੋਨਾਲਡ Trump ਨੇ ਹੁਣ ਹੁਕਮਾਂ ਦੇ ਉੱਤੇ ਦਸਤਖਤ ਕਰ ਦਿੱਤੇ ਨੇ ਤੇ America ਦੀ ਖਾੜੀ ਵਜੋਂ ਹੁਣ ਮੈਕਸੀਕੋ ਦੀ ਖਾੜੀ ਜਾਣੀ ਜਾਵੇਗੀ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਐਤਵਾਰ ਨੂੰ ਮੈਕਸੀਕੋ ਦੀ ਖਾੜੀ ਯਾਨੀ ਕਿ ਗਲਫ ਆਫ ਮੈਕਸੀਕੋ ਦਾ ਨਾਮ ਬਦਲ ਕੇ ਗਲਫ ਆਫ America ਯਾਨੀ ਕਿ America ਦੀ ਖਾੜੀ ਰੱਖਣ ਦੇ ਆਦੇਸ਼ ਤੇ ਦਸਤਖਤ ਕੀਤੇ ਨੇ। ਡੋਨਾਲਡ Trump ਨੇ ਇਸ ਹੁਕਮ ਤੇ ਉਦੋਂ ਦਸਤਖਤ ਕੀਤੇ ਜਦੋਂ ਉਹ ਖੁਦ ਆਪਣੇ ਅਧਿਕਾਰਤ ਜਹਾਜ਼ ਏਅਰ ਫੋਰਸ 1 ਵਿੱਚ America ਦੀ ਖਾੜੀ ਦੇ ਉੱਪਰੋਂ ਉਡਾਨ ਭਰ ਰਹੇ ਸਨ। ਦਰਅਸਲ Trump ਨਿਊ ਔਰਲੀਨਜ਼ ਵਿੱਚ ਸੁਪਰ ਬਾਉਲ ਵਿੱਚ ਸ਼ਾਮਿਲ ਹੋਣ ਜਾ ਰਹੇ ਸਨ। ਡੋਨਾਲਡ Trump ਨੇ ਹਾਲ ਹੀ ਵਿੱਚ ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ America ਦੀ ਖਾੜੀ ਕਰਨ ਦਾ ਐਲਾਨ ਕੀਤਾ ਸੀ ਤੇ ਹੁਣ ਉਹਨਾਂ ਨੇ ਅਧਿਕਾਰਿਤ ਤੌਰ ਤੇ ਉਸ ਆਦੇਸ਼ ਤੇ ਦਸਤਖਤ ਕਰ ਦਿੱਤੇ ਨੇ। ਇਹ ਵੀ ਦੱਸਣਯੋਗ ਹੈ ਕਿ ਮੈਕਸੀਕੋ ਦੀ ਖਾੜੀ ਪਿਛਲੇ 400 ਸਾਲਾਂ ਤੋਂ ਇਸ ਨਾਮ ਨਾਲ ਜਾਣੀ ਜਾਂਦੀ ਸੀ। ਹਾਲਾਂਕਿ Trump ਦਾ ਕਹਿਣਾ ਹੈ ਕਿ ਇਸ ਨੂੰ ਅਮਰੀਕੀ ਸ਼ਹਿਰ ਨਿਊ ਮੈਕਸੀਕੋ ਦੇ ਕਾਰਨ ਮੈਕਸੀਕੋ ਦੀ ਖਾੜੀ ਕਿਹਾ ਜਾਂਦਾ ਹੈ। ਖਾੜੀ ਦਾ ਨਾਮ ਬਦਲਣ ਦਾ ਐਲਾਨ ਕਰਦੇ ਸਮੇਂ Trump ਨੇ ਕਿਹਾ ਸੀ ਕਿ ਖਾੜੀ ਦਾ ਨਾਮ America ਦੇ ਨਾਮ ਤੇ ਰੱਖਿਆ ਜਾਣਾ ਚਾਹੀਦਾ ਹੈ ਕਿਉਂਕਿ ਇਸ ਤੇ America ਦਾ ਜ਼ਿਆਦਾਤਰ ਕੰਟਰੋਲ ਹੈ। ਮੈਕਸੀਕੋ ਅਤੇ ਕਿਊਬਾ ਦਾ ਵੀ ਇਸ ਵਿੱਚ ਹਿੱਸਾ ਹੈ। ਇਹ ਖਾੜੀ America ਲਈ ਆਰਥਿਕ ਗਤੀਵਿਧੀਆਂ ਦਾ ਕੇਂਦਰ ਹੈ, ਜਿਸ ਵਿੱਚ ਮੱਛੀ ਪਾਲਣ, ਬਿਜਲੀ ਉਤਪਾਦਨ ਅਤੇ ਵਪਾਰ ਆਦਿ ਪ੍ਰਮੁੱਖ ਗਤੀਵਿਧੀਆਂ ਨੇ। Trump ਨੇ ਕਿਹਾ ਸੀ ਕਿ ਮੈਕਸੀਕੋ ਦੀ ਖਾੜੀ ਨੂੰ America ਦੀ ਖਾੜੀ ਵਜੋਂ ਜਾਣਿਆ ਜਾਣਾ ਚਾਹੀਦਾ ਹੈ ਕਿਉਂਕਿ ਇਹ ਸਾਡਾ ਇਲਾਕਾ ਹੈ। ਸਹੁੰ ਚੁੱਕਣ ਤੋਂ ਬਾਅਦ ਲਗਾਤਾਰ ਵੱਡੀਆਂ ਕਾਰਵਾਈਆਂ ਕਰਦੇ ਹੋਏ ਵਿਖਾਈ ਦੇ ਰਹੇ ਨੇ ਰਾਸ਼ਟਰਪਤੀ ਡੋਨਾਲਡ Trump ਤੇ ਹੁਣ ਇੱਕ ਹੋਰ ਵੱਡੀ ਕਾਰਵਾਈ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਇਹ ਵੱਡੀ ਕਾਰਵਾਈ ਹੁਣ ਗਾਜ਼ਾ ਪੱਟੀ ਨੂੰ ਲੈ ਕੇ ਹੋਵੇਗੀ। ਨਵੇਂ ਪਲਾਨ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਗਾਜ਼ਾ ਪੱਟੀ ਨੂੰ ਲੈ ਕੇ ਡੋਨਾਲਡ Trump ਨੇ ਕੁਝ ਪਲਾਨ ਕੀਤੇ ਨੇ, ਜਿਸ ਦੇ ਆਧਾਰ ਤੇ ਗਾਜ਼ਾ ਪੱਟੀ ਨੂੰ ਇੱਕ ਨਵਾਂ ਰੂਪ ਦੇਣ ਦੀਆਂ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ। ਨਾਗਰਿਕਤਾ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਉੱਤੇ ਲਾਏ ਜਾ ਰਹੇ ਵੱਡੇ ਐਕਸ਼ਨ ਦੇ ਵਿਚਾਲੇ America ਨੇ ਇੱਕ ਅਜਿਹਾ ਐਲਾਨ ਕੀਤਾ ਹੈ ਜਿਸ ਨਾਲ ਪੂਰੀ ਦੁਨੀਆ ਹੈਰਾਨ ਹੈ। ਰਾਸ਼ਟਰਪਤੀ ਡੋਨਾਲਡ Trump ਨੇ ਐਲਾਨ ਕੀਤਾ ਹੈ ਕਿ America ਗਾਜ਼ਾ ਪੱਟੀ ਤੇ ਸ਼ਾਸਨ ਲਈ ਤਿਆਰ ਹੈ। ਅਜਿਹੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਜਿਸ ਗਾਜ਼ਾ ਵਿੱਚ ਮਿਸਰ ਅਤੇ ਜਾਰਡਨ ਵਰਗੇ ਮੁਸਲਿਮ ਦੇਸ਼ ਨਹੀਂ ਆਉਣਾ ਚਾਹੁੰਦੇ, ਜਿਨ੍ਹਾਂ ਨੂੰ ਫਲਸਤੀਨੀਆਂ ਨੂੰ ਕੋਈ ਸ਼ਰਨ ਨਹੀਂ ਦੇਣਾ ਚਾਹੁੰਦੇ, ਆਖਰਕਾਰ Trump ਦੀ ਉਸ ਗਾਜ਼ਾ ਪੱਟੀ 'ਚ ਕੀ ਦਿਲਚਸਪੀ ਹੈ? ਦਰਅਸਲ 16 ਮਹੀਨਿਆਂ ਦੀ ਬਾਰੂਦੀ ਲੜਾਈ ਨੇ ਪੂਰੇ ਗਾਜ਼ਾ ਪੱਟੀ ਨੂੰ ਮਲਬੇ ਦੇ ਢੇਰ 'ਚ ਬਦਲ ਦਿੱਤਾ ਹੈ। ਗਾਜ਼ਾ ਪੱਟੀ ਦੇ ਵਿੱਚ ਇੱਕ ਵੀ ਇਮਾਰਤ ਦੂਰ-ਦੂਰ ਤੱਕ ਖੜੀ ਨਜ਼ਰ ਨਹੀਂ ਆਉਂਦੀ। ਜੋ ਵੀ ਵਿਖਾਈ ਦੇ ਰਿਹਾ ਹੈ, ਉਹ ਟੈਂਟਾਂ ਦੀਆਂ ਲੰਬੀਆਂ ਲਾਈਨਾਂ ਨੇ। ਇਸ ਕਾਰਨ Trump ਦੀਆਂ ਗਾਜ਼ਾ ਫਾਈਲਾਂ ਨੂੰ ਲੈ ਕੇ ਸਵਾਲ ਪੁੱਛੇ ਜਾ ਰਹੇ ਨੇ। ਸਭ ਤੋਂ ਪਹਿਲਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਜੇਕਰ ਗਾਜ਼ਾ ਪੱਟੀ ਦਾ ਪ੍ਰਸ਼ਾਸਨ Trump ਸੰਭਾਲ ਲੈਂਦੇ ਨੇ ਤਾਂ ਇਸ ਜ਼ਮੀਨ ਦੇ ਟੁਕੜੇ ਤੇ ਉਹ ਕੀ-ਕੀ ਕਰਨਗੇ। Trump ਦੀ ਯੋਜਨਾ ਮੁਤਾਬਿਕ ਸਭ ਤੋਂ ਪਹਿਲਾਂ ਵਿਸਥਾਪਿਤ ਫਲਸਤੀਨੀਆਂ ਦੇ ਇੱਕ ਹਿੱਸੇ ਨੂੰ ਮਿਸਰ ਤੇ ਜਾਰਡਨ ਭੇਜਿਆ ਜਾਣਾ ਹੈ। Trump ਦੀ ਯੋਜਨਾ ਦਾ ਦੂਜਾ ਪੜਾਅ ਗਾਜ਼ਾ 'ਚ ਵਿਛਾਈਆਂ ਜ਼ਮੀਨਦੋਸ਼ ਸੁਰੰਗਾਂ ਨੂੰ ਹਟਾਉਣਾ ਹੈ ਤੇ Trump ਦੀ ਯੋਜਨਾ ਦਾ ਤੀਜਾ ਹਿੱਸਾ ਗਾਜ਼ਾ ਦੇ ਮਲਬੇ ਨੂੰ ਹਟਾਉਣਾ ਤੇ ਇਮਾਰਤਾਂ ਨੂੰ ਦੁਬਾਰਾ ਬਣਾਉਣਾ ਹੈ ਤੇ ਚੌਥਾ ਹਿੱਸਾ ਗਾਜ਼ਾ ਪੱਟੀ ਤੋਂ ਹਮਾਸ ਦੇ ਇੱਕ ਨਿਸ਼ਾਨ ਨੂੰ ਖਤਮ ਕਰਨਾ ਹੈ। ਇਹ America ਦਾ ਉਦੇਸ਼ ਹੈ ਜੋ Trump ਨੇ ਦੁਨੀਆ ਨੂੰ ਦੱਸਿਆ ਹੈ, ਪਰ ਕੀ ਇਹ Trump ਦੀਆਂ ਗਾਜ਼ਾ ਫਾਈਲਾਂ ਦੀ ਅਸਲੀਅਤ ਹੈ ਜਾਂ ਕੀ Trump ਦੀ ਯੋਜਨਾ ਕੁਝ ਹੋਰ ਹੈ? ਜੇਕਰ ਅਮਰੀਕੀ ਫੌਜਾਂ ਗਾਜ਼ਾ 'ਚ ਆਉਂਦੀਆਂ ਨੇ ਤਾਂ America ਦੇ ਦੋ ਹਿੱਤ ਸਿੱਧੇ ਤੌਰ ਤੇ ਪੂਰੇ ਹੋਣਗੇ। ਇੱਕ ਪਾਸੇ ਇਜ਼ਰਾਈਲ ਦੀ ਮਦਦ ਲਈ ਇਜ਼ਰਾਈਲ ਦੀ ਸਰਹੱਦ ਤੇ America ਦੀ ਰਣਨੀਤਿਕ ਮੌਜੂਦਗੀ ਬਣਾਈ ਜਾਵੇਗੀ, ਦੂਜੇ ਪਾਸੇ ਗਾਜ਼ਾ 'ਚ America ਦੀ ਫੌਜ ਦੀ ਮੌਜੂਦਗੀ ਖਾੜੀ 'ਚ America ਦੇ ਮਿੱਤਰ ਦੇਸ਼ਾਂ ਨੂੰ ਸੁਰੱਖਿਆ ਪ੍ਰਦਾਨ ਕਰੇਗੀ। ਇਹਨਾਂ ਦੋਹਾਂ ਹਿੱਤਾਂ ਦੀ ਪੂਰਤੀ ਕਰਨ ਨਾਲ ਸਭ ਤੋਂ ਵੱਡੀ ਸਮੱਸਿਆ America ਦੇ ਕੱਟੜ ਵਿਰੋਧੀ ਈਰਾਨ ਲਈ ਹੋਵੇਗੀ, ਜਿਸ ਲਈ ਇਜ਼ਰਾਈਲ, ਸਾਊਦੀ ਅਰਬ ਅਤੇ ਜਾਰਡਨ ਵਰਗੇ America ਦੇ ਮਿੱਤਰ ਦੇਸ਼ਾਂ ਤੇ ਕਿਸੇ ਵੀ ਤਰ੍ਹਾਂ ਦਾ ਦਬਾਅ ਬਣਾਉਣਾ ਮੁਸ਼ਕਲ ਹੋਵੇਗਾ। ਇਹੀ ਕਾਰਨ ਹੈ ਕਿ Trump ਦਾ ਐਲਾਨ ਹੁੰਦੇ ਹੀ ਇਜ਼ਰਾਈਲ ਨੇ ਇਸ ਤਰ੍ਹਾਂ ਦੀ ਤਾਇਨਾਤੀ ਦਾ ਤੁਰੰਤ ਸਵਾਗਤ ਕੀਤਾ। ਡੋਨਾਲਡ Trump ਗਾਜ਼ਾ 'ਚ ਫੌਜੀ ਤਾਇਨਾਤੀ ਦੇ ਜ਼ਰੀਏ America ਨੂੰ ਉਸ ਝਟਕੇ 'ਚੋਂ ਕੱਢ ਸਕਦਾ ਹੈ ਜੋ ਸੀਰੀਆ 'ਚ ਲੱਗਾ ਹੈ। ਸੀਰੀਆ 'ਚ ਹਯਾਤ ਤਹਿਰੀਰ ਅਲ ਸ਼ਾਮ ਦੇ ਕਬਜ਼ੇ ਤੋਂ ਬਾਅਦ ਇਸ ਖੇਤਰ ਵਿੱਚ ਤੁਰਕੀ ਦਾ ਦਬਾਅ ਵੱਧ ਗਿਆ ਹੈ ਅਤੇ ਅਮਰੀਕੀ ਫੌਜ ਨੂੰ ਪਿੱਛੇ ਹਟਣਾ ਪਿਆ ਹੈ। ਗਾਜ਼ਾ ਪੱਟੀ ਅਤੇ ਜਾਰਡਨ ਦੇ ਸਰਹੱਦੀ ਖੇਤਰਾਂ ਰਾਹੀਂ ਡੋਨਾਲਡ Trump ਇੱਕ ਅਜਿਹਾ ਮੋਰਚਾ ਖੋਲ੍ਹ ਸਕਦੇ ਨੇ ਜੋ ਤੁਰਕੀ ਸਮਰਥਿਤ ਹਯਾਤ ਤਹਿਰੀਰ ਅਲ ਸ਼ਾਮ ਨੂੰ ਅੱਗੇ ਵਧਣ ਤੋਂ ਰੋਕ ਸਕਦਾ ਹੈ। ਜੇਕਰ ਡੋਨਾਲਡ Trump ਦੀ ਗਾਜ਼ਾ ਯੋਜਨਾ ਹਕੀਕਤ 'ਚ ਬਦਲ ਜਾਂਦੀ ਹੈ, ਤਾਂ ਇਹ ਨਾ ਸਿਰਫ ਗਾਜ਼ਾ ਸਗੋਂ ਪੂਰੇ ਅਰਬ ਜਗਤ ਦੀ ਹਾਲਤ ਅਤੇ ਦਿਸ਼ਾ ਬਦਲ ਦੇਵੇਗੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। PM Modi Paris ਤੇ America ਦੌਰੇ ਲਈ ਰਵਾਨਾ, Trump ਨਾਲ ਮੁਲਾਕਾਤ ਕਰਨ ਤੇ ਕਿਹਾ ਹਾਂ ਬੇਹੱਦ ਉਤਸ਼ਾਹਿਤ। ਡੋਨਾਲਡ Trump ਨੇ ਕੀਤੇ ਦਸਤਖਤ, ਮੈਕਸੀਕੋ ਦੀ ਖਾੜੀ ਦਾ ਨਾਂ ਬਦਲ ਕੇ ਰੱਖਿਆ America ਦੀ ਖਾੜੀ। ਗਾਜ਼ਾ ਪੱਟੀ ਨੂੰ ਲੈ ਕੇ ਡੋਨਾਲਡ Trump ਨੇ ਲਿਆ ਅਹਿਮ ਫੈਸਲਾ, ਗਾਜ਼ਾ ਪੱਟੀ ਹਥਿਆ ਕੇ ਕਰਨਗੇ ਅਹਿਮ ਕਾਰਵਾਈ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।